ਤਾਂ ਇਹ ਸੇਵਾ ਚੱਲ ਰਹੀ ਜੀ ਅਚਾਰ ਦੀ। ਹਾਂ ਹਾਂਜੀ, ਕੀ ਨਾਂ ਜੀ?
ਭਾਈ ਮੇਰਾ ਦਵਿੰਦਰ ਸਿੰਘ ਹੈ ਜੀ।
ਇਹ ਜਿਹੜੀ ਸੇਵਾ ਤੁਸੀਂ ਕਰ ਰਹੇ, ਇਹਦੇ ਬਾਰੇ ਦੱਸਿਓ।
ਇਹ ਭਾਈ ਸੇਵਾ ਹੀ ਆਪਣੇ ਪਿੰਡ ਵੱਲ ਤੇ ਆਪਣੇ ਜਿਹੜੇ ਐਨ ਆਰ I ਵੀਰ ਆ ਉਹਨਾਂ ਵੱਲ ਤੋਂ ਹੋ ਰਹੀ ਜੀ।
ਹੂੰ, ਕਿਹੜੇ ਪਿੰਡ ਤੋਂ ਜੀ?
ਇਹ ਜੰਦਬੜੀ ਪਿੰਡ ਤੋਂ ਜੀ, ਬਾਬਾ ਰਤਾ ਸਪੋਰਟਸ ਕਲੱਬ ਯੂਥ ਕਲੱਬ ਹੈ ਜੀ ਜੰਦਬੜੀ ਦਾ ਆਪਣਾ।
ਯੂਥ ਕਲੱਬ ਹੈ ਜੀ।
ਹਾਂਜੀ।
ਤੇ ਉਹਨਾਂ ਮੁੰਡਿਆਂ ਵੱਲੋਂ ਸੇਵਾ ਚੱਲ ਰਹੀ ਜੀ, ਤਿੰਨ ਚਾਰ ਦਿਨ ਹੋ ਗਏ ਜੀ ਅੱਜ।
ਹੂੰ।
ਤੇ ਅਚਾਰ ਦੀ ਸੇਵਾ ਚੱਲ ਰਹੀ ਜੀ।
ਕਿੱਥੇ ਕਿੱਥੇ ਜਾ ਕੇ ਆਏ ਜੀ?
ਅਸੀਂ ਜੀ ਚੰਦਪੁਰ ਬੇਲਾ, ਗੱਜਪੁਰ ਜੀ, ਇੱਧਰ ਭਨਾਮ ਸਾਈਡ, ਇੱਥੇ ਆਪਣਾ ਕਿਹੜਾ ਉਹ ਜਿੱਥੇ ਕੱਲ੍ਹ ਗਏ ਤੇ ਆਪਾਂ
ਧਿਆਨੀ ਮੋਜੋਵਾਲ ਜੀ।
ਧਿਆਨੀ ਵੇਲਾ, ਧਿਆਨੀ ਵੇਲਾ, ਮੋਜੋਵਾਲ ਬੋਟ ਰਾਹੀਂ ਅਸਾਂ ਅਸੀਂ ਉਹ ਕਰਵਾਏ ਜੀ, ਅਚਾਰ ਪਜਾਇਆ ਜੀ ਸਾਰਾ।
ਹੂੰ।
ਤੇ ਅੱਜ ਇਹ ਭਾਜੀ ਕਹਿੰਦੇ ਇੱਥੇ ਗੁੱਜਰਾਂ ਦੀ ਥੋੜ੍ਹੀਆਂ ਜਿਹੀਆਂ ਮੈਸਾਂ ਸੀ, ਇਹਨਾਂ ਨੂੰ ਵੀ ਦੇਣਾ ਤੇ ਇੱਧਰ ਆਏ ਜੀ ਹੁਣ।
ਠੀਕ ਹੈ ਜੀ।
ਹਾਂਜੀ।
ਤੁਹਾਡਾ ਜੀ?
ਮੇਰਾ ਨਾਮ ਜੀ ਰਵਿੰਦਰ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਜੀ, ਹੜ੍ਹਾਂ ਨੂੰ ਦੇਖਦੇ ਹੋਏ ਕਿ ਜਿਸ ਤਰ੍ਹਾਂ ਮਾਰ ਜਿਹੜੀ ਪੈ ਰਹੀ ਪੰਜਾਬ ਨੂੰ?
ਕੀ ਕਹਿਣਾ ਜੀ, ਹੁਣ ਤੁਹਾਡੇ ਸਾਹਮਣੇ ਹੀ ਹੈ, ਦੇਖ ਲਓ ਜੀ ਕਿੱਦਾਂ ਕਿਆ ਚੱਲ ਰਿਹਾ ਜੀ ਸਥਿਤੀ। ਬਸ ਅਸੀਂ ਤਾਂ ਯੂਥ ਨੂੰ ਇਹੀ ਕਹਿਣਾ ਚਾਹੁੰਦੇ ਵੀ ਵੱਧ ਤੋਂ ਵੱਧ ਆਓ, ਸੇਵਾ ਕਰੋ ਜੀ, ਨਾਲ ਹੋ ਕੇ ਜੀ।
ਇੱਕ ਦੂਜੇ ਬਾਂਹ ਫੜੋ।
ਬਾਂਹ ਫੜੋ ਜੀ, ਹਾਂਜੀ।
ਜੀ, ਕੀ ਨਾਂ ਜੀ?
ਬਈ ਗੁਰਨਾਮ ਚੌਧਰੀ।
ਹਾਂ, ਕਹਿੰਦੇ ਹਿਮਾਚਲ ਤੋਂ ਫਿਰ ਇੱਕੋ ਬੰਦਾ ਹਿਮਾਚਲ ਤੋਂ ਨਿਤਰਿਆ।
ਹਿਮਾਚਲ ਪ੍ਰਦੇਸ਼। ਸੁਣਿਆ ਹੋਣਾ ਹਿਮਾਚਲ ਪ੍ਰਦੇਸ਼ ਦਾ ਨਾਮ ਕਾਫੀ ਚਰਚਾ ਵੀ ਚੱਲਿਆ ਵਾ।
ਹਾਂ।
ਉਹ ਮੇਰੇ ਕਰਕੇ ਸੁਣਿਆ ਕਈ ਲੀਡਰਾਂ ਨੂੰ ਵੀ ਤਕਲੀਫ ਕੁਝ ਹੋਈ ਹੈ।
ਹੂੰ।
ਬਈ ਜੋ ਇਸ ਟਾਈਮ ਮੁਸੀਬਤ ਪਈ ਵੀ, ਹਿਮਾਚਲ ਪ੍ਰਦੇਸ਼ ਕੋਈ ਸਟੇਟ ਨਹੀਂ, ਕੋਈ ਕੁਛ ਨਹੀਂ ਹੈ। ਇਨਸਾਨੀਅਤ ਦਾ ਫਰਜ਼ ਹੈ ਸਾਡਾ, ਸਭ ਤੋਂ ਬੜਾ ਜਿਹੜਾ ਫਰਜ਼ ਹੈ। ਹਿਮਾਚਲ ਵਿੱਚ ਵੀ ਬੜੀ ਆਫਤ ਆਈ ਵੀ ਔਰ ਪੰਜਾਬ ਵਿੱਚ ਵੀ। ਮੈਂ ਬਾਰਡਰ ਏਰੀਆ ਦਾ ਹੋਣ ਕਰਕੇ ਵਿਧਾਨ ਸਭਾ ਸ਼੍ਰੀ ਨੈਣਾ ਦੇਵੀ ਤੋਂ ਗੁਰਨਾਮ ਚੌਧਰੀ, ਔਰ ਜਿੱਥੇ ਸਾਨੂੰ ਪਤਾ ਲੱਗਦਾ ਕਿਸੇ ਸਾਡੀ ਹੈਲਪ ਦੀ ਜ਼ਰੂਰਤ, ਆਪਾਂ ਆਪਣੇ ਪੰਜਾਬੀ ਭਰਾਵਾਂ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਦਿਨ ਰਾਤ ਖੜ੍ਹੇ ਹੈ। ਔਰ ਜੋ ਵੀ ਸੇਵਾ ਕਿਤੇ ਸਾਨੂੰ ਪਤਾ ਲੱਗਦਾ, ਆਪਾਂ ਤਨ ਮਨ ਧਨ ਤੋਂ ਸਾਰੀ ਸੇਵਾ ਕਰਵਾਉਣ ਲਈ ਤਿਆਰ ਹੈ।
ਪੰਜਾਬ ਦੇ ਹਾਲਾਤ ਕਿਹੋ ਜਿਹੇ ਲੱਗ ਰਹੇ ਜੀ ਦੇਖ ਕੇ?
ਹਾਲਾਤ ਬਹੁਤ ਮਾੜੇ ਹੈ ਔਰ ਸਾਰੇ ਹੀ ਪੰਜਾਬੀ ਭਰਾਵਾਂ ਨੂੰ ਇਕੱਠੇ ਹੋ ਕੇ ਜਿਹੜੇ ਆਪਣੇ ਇਲਾਕੇ ਇਸ ਟਾਈਮ ਬਾੜ੍ਹ ਦੀ ਸਥਿਤੀ ਵਿੱਚ ਹੈ, ਉਹਨਾਂ ਸਾਰੇ ਹੀ ਲੋਕਾਂ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਖੜ੍ਹਨਾ ਚਾਹੀਦਾ।
ਤਾਂ ਮੁੰਡੇ ਅਚਾਰ ਦੀ ਸੇਵਾ ਕਰ ਰਹੇ ਜੀ, ਇਹ ਜਿੰਦਬੜੀ ਦੇ ਮੁੰਡੇ ਆ, ਯੂਥ ਕਲੱਬ ਵੱਲੋਂ ਆਪਣੇ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਉਹ ਪਿੰਡਾਂ ਵਿੱਚ ਜਾ ਰਹੇ ਜੀ ਸੇਵਾ ਕਰਨ। ਬਾਬਾ ਜੀ, ਕਿੱਦਾਂ ਦੇਖਦੇ ਨੌਜਵਾਨਾਂ ਨੂੰ ਹੁਣ ਜਿਹੜੇ ਸੇਵਾ ਜਿਸ ਤਰ੍ਹਾਂ ਕਰ ਰਹੇ ਜੀ?
ਇਹ ਸੇਵਾ ਪੰਜਾਬ ਦੇ ਹਿੱਸੇ ਆਈ ਜੀ, ਮਹਾਰਾਜ ਨੇ ਕਿਰਪਾ ਕੀਤੀ ਹੈ।
ਹੂੰ।
ਜਿਹੜਾ ਪੰਜਾਬ ਹੈ ਹਮੇਸ਼ਾ ਹੀ ਸੇਵਾ ਵਾਲੇ ਪਾਸੇ ਨੂੰ ਅੱਗੇ ਹੁੰਦਾ, ਭਾਵੇਂ ਕਿਤੇ ਵੀ ਕੋਈ ਮੁਸੀਬਤ ਆ ਜਾਵੇ ਭਾਰਤ ਦੇਸ਼ ਦੇ ਅੰਦਰ, ਇਹ ਪੰਜਾਬ ਉੱਥੇ ਖੜ੍ਹ ਜਾਂਦਾ ਜਾ ਕੇ।
ਹੂੰ।
ਨੌਜਵਾਨਾਂ ਦੇ ਵਿੱਚ ਜਜ਼ਬਾ ਸੇਵਾ ਕਰਨ ਦਾ। ਇਹਨਾਂ
ਬਾਬਾ ਜੀ, ਪੰਜਾਬ ਸਾਰਿਆਂ ਨਾਲ ਖੜਦਾ, ਪੰਜਾਬ ਨਾਲ ਕੋਈ ਨਹੀਂ ਖੜਦਾ।
ਦੇਖੋ, ਇਹਦੇ 'ਚ ਸਾਰਿਆਂ ਨੂੰ ਸਮਰੱਥਾ ਨਹੀਂ ਮਹਾਰਾਜ ਨੇ ਦਿੱਤੀ, ਇਸ ਕਰਕੇ ਇਹ ਗੱਲ ਹੈ, ਜੇ ਮਹਾਰਾਜ ਸਮਰੱਥਾ ਦੇਵੇ ਤਾਂ ਖੜ੍ਹ ਹੁੰਦਾ ਸੇਵਾ ਨੂੰ, ਸੇਵਾ ਸਮਰੱਥਾ ਨਾਲੇ ਹੁੰਦੀ ਹੈ।
ਠੀਕ ਹੈ, ਠੀਕ ਹੈ।
ਰਜਿੰਦਰ ਸਿੰਘ।
ਪੰਜਾਬ ਸਾਰਿਆਂ ਨਾਲ ਖੜਦਾ, ਪੰਜਾਬ ਨਾਲ ਕੋਈ ਨਹੀਂ ਖੜਦਾ।
ਹਾਂਜੀ,
ਜਿਸ ਤਰ੍ਹਾਂ ਨੌਜਵਾਨ ਜਾ ਰਹੇ ਹੁਣ ਇਹ ਚਾਰੇ ਦੀ ਸੇਵਾ ਵੀ ਕਰ ਰਹੇ।
ਬਿਲਕੁਲ, ਪੰਜਾਬ ਤਾਂ ਹਰ ਟਾਈਮ ਤਤਪਰ ਹੈ ਜੀ।
ਹਾਂਜੀ,
ਕਿਤੇ ਵੀ ਹੈ ਕੋਈ ਜੈ ਕੋਈ ਜ਼ਹਿਮਤ ਪੈਂਦੀ ਹੈ, ਕੋਈ ਹੜ੍ਹ ਪੀੜਤ ਆ, ਕੋਈ ਹੋਰ, ਹਰ ਇੱਕ ਜਗ੍ਹਾ ਪੰਜਾਬ ਖੜ੍ਹਦਾ ਏ ਹਰੇਕ ਦੀ ਮਦਦ ਵਾਸਤੇ।
ਪਰ ਪੰਜਾਬ ਨਾਲ ਕਿਉਂ ਨਹੀਂ ਖੜਦਾ ਕੋਈ?
ਪਰ ਪੰਜਾਬ ਨਾਲ ਕੋਈ ਨਹੀਂ ਖੜ੍ਹਦੇ। ਪੰਜਾਬ ਨਾਲ ਹਰ ਇੱਕ ਬੰਦਾ ਮਤਰੇਈ ਮਾਂ ਵਾਲਾ ਸਲੂਕ ਕਰਦਾ ਜੀ, ਈਰਖਾ ਵਾਲਾ।
ਹੂੰ
ਕੋਈ ਸਹੂਲਤ ਨਹੀਂ, ਕੋਈ ਸਰਕਾਰ ਵੱਲੋਂ, ਸੈਂਟਰ ਸਰਕਾਰ ਵੱਲੋਂ ਕੋਈ ਪੈਕੇਜ ਨਹੀਂ, ਕੋਈ ਇਹੋ ਜਿਹਾ ਕੋਈ ਚੁੱਪ ਵੱਟੀ ਹੋਈ ਹੈ ਸਰਕਾਰ ਨੇ ਜੀ।
ਚੜ੍ਹਦੀ ਕਲਾ ਜੀ।
ਓਕੇ ਜੀ, ਧੰਨਵਾਦ ਜੀ, thank you.